ਜ਼ਿਲ੍ਹੇ ਦੀ ਕਾਨੂੰਨ ਵਿਵਸਥਾ ਦੇ ਮੱਦੇਨਜ਼ਰ ਅਤੇ ਆਮ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਅੱਜ ਫ਼ਾਜ਼ਿਲਕਾ ਪੁਲਿਸ ਦੇ ਵੱਲੋਂ ਮਾਣਯੋਗ ਐੱਸਐੱਸਪੀ ਫ਼ਾਜ਼ਿਲਕਾ ਵਰਿੰਦਰ ਸਿੰਘ ਬਰਾੜ ਦੀ ਅਗਵਾਈ ਹੇਠਾਂ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਚਲਾਇਆ ਗਿਆ ਚੈਕਿੰਗ ਅਭਿਆਨ। ਦੱਸ ਦਈਏ ਕਿ ਇਸ ਮੌਕੇ ਵੱਖ-ਵੱਖ ਥਾਵਾਂ ਦੀ ਪੁਲਿਸ ਦੇ ਵੱਲੋਂ ਗੰਭੀਰਤਾ ਦੇ ਨਾਲ ਚੈਕਿੰਗ ਕੀਤੀ ਗਈ ਹੈ। ਇਸ ਦੌਰਾਨ ਜ਼ਿਲ੍ਹੇ ਦੇ ਸਮੂਹ ਗਜ਼ਟਿਡ ਅਫਸਰ, ਥਾਣਿਆਂ ਦੇ ਮੁੱਖ ਅਫਸਰ ਅਤੇ ਯੂਨਿਟਾਂ ਵੱਲੋਂ ਕਰੀਬ 170 ਪੁਲਿਸ ਕਰਮਚਾਰੀਆਂ ਨੂੰ ਨਾਲ ਲੈ ਕੇ ਸ਼ਹਿਰ ਦੇ ਵਿੱਚ ਜਿਵੇਂ ਸਪਾ ਸੈਂਟਰ, ਸਰਾਵਾਂ, ਸੈਲੂਨ, ਹੁੱਕਾ ਬਾਰ, ਡਰੱਗ ਹੋਟਸਪੋਟ, ਹੋਟਲ, ਢਾਬਿਆਂ, ਅਹਾਤਿਆਂ ਅਤੇ ਸੱਟੇਬਾਜ਼ੀ ਵਾਲੀਆਂ ਥਾਵਾਂ ਉੱਪਰ ਖਾਸ ਤੌਰ ਤੇ ਗੰਭੀਰਤਾ ਦੇ ਨਾਲ ਚੈਕਿੰਗ ਕੀਤੀ ਗਈ ਹੈ। ਇਸ ਦੇ ਨਾਲ ਹੀ ਬਿਨਾਂ ਲਾਇਸੈਂਸੀ ਸ਼ਰਾਬ ਵੇਚਣ ਵਾਲਿਆਂ ਖਿਲਾਫ ਸਖਤ ਐਕਸ਼ਨ ਲਿਆ ਗਿਆ ਹੈ। ਕੁਝ ਥਾਵਾਂ ਦੇ ਉੱਪਰ ਸ਼ੱਕ ਦੇ ਆਧਾਰ ਤੇ ਪੁਲਿਸ ਨੇ ਕਾਗਜ਼ਾਤਾਂ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਐੱਸਐੱਸਪੀ ਫ਼ਾਜ਼ਿਲਕਾ ਨੇ ਦੱਸਿਆ ਕਿ ਇਹ ਮੁਹਿੰਮ ਫ਼ਾਜ਼ਿਲਕਾ ਪੁਲਿਸ ਵੱਲੋਂ ਜ਼ੀਰੋ ਟੋਲਰੈਂਸ ਦੀ ਨੀਤੀ ਅਧੀਨ ਚਲਾਈ ਗਈ ਹੈ। ਉਹਨਾਂ ਕਿਹਾ ਹੈ ਕਿ ਜ਼ਿਲ੍ਹੇ ਵਿੱਚ ਕਿਸੇ ਵੀ ਤਰ੍ਹਾਂ ਦੀ ਗੈਰ ਕਾਨੂੰਨੀ ਗਤੀਵਿਧੀ ਨੂੰ ਕਦੇ ਵੀ ਮਨਜ਼ੂਰੀ ਨਹੀਂ ਦਿੱਤੀ ਜਾਵੇਗੀ ਅਤੇ ਜੋ ਵਿਅਕਤੀ ਜਾਂ ਕੋਈ ਸੰਸਥਾ ਇਸ ਵਿੱਚ ਸ਼ਾਮਲ ਪਾਈ ਗਈ, ਉਸ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਐੱਸਐੱਸਪੀ ਫ਼ਾਜ਼ਿਲਕਾ ਵਰਿੰਦਰ ਸਿੰਘ ਬਰਾੜ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਉਹਨਾਂ ਦੇ ਧਿਆਨ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਗੈਰ ਕਾਨੂੰਨੀ ਗਤੀਵਿਧੀ ਸਾਹਮਣੇ ਆਉਂਦੀ ਹੈ ਤਾਂ ਉਹ ਤੁਰੰਤ ਨਜ਼ਦੀਕੀ ਪੁਲਿਸ ਥਾਣੇ ਜਾਂ ਜ਼ਿਲ੍ਹਾ ਪੁਲਿਸ ਹੈੱਡਕੁਆਟਰ ਨੂੰ ਸੂਚਿਤ ਕਰਨ। ਉਹਨਾਂ ਕਿਹਾ ਕਿ ਲੋਕਾਂ ਦੇ ਸਹਿਯੋਗ ਨਾਲ ਹੀ ਪੁਲਿਸ ਸਮਾਜ ਨੂੰ ਨਸ਼ੇ, ਜੂਏ, ਅਨੈਤਿਕ ਕਾਰਜਾਂ ਅਤੇ ਹੋਰ ਗੈਰ ਕਾਨੂੰਨੀ ਧੰਦਿਆਂ ਤੋਂ ਮੁਕਤ ਕਰਵਾ ਸਕਦੀ ਹੈ। ਤਾਂ ਇੱਕ ਵਾਰ ਦੇਖੋ ਤੁਸੀਂ ਵੀ ਇਹ ਤਸਵੀਰਾਂ, ਅੱਜ ਫ਼ਾਜ਼ਿਲਕਾ ਪੁਲਿਸ ਦੇ ਵੱਲੋਂ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਦੇ ਉੱਪਰ ਗੰਭੀਰਤਾ ਦੇ ਨਾਲ ਚੈਕਿੰਗ ਕੀਤੀ ਗਈ ਹੈ। ਕੀ ਕੁਝ ਸਾਹਮਣੇ ਆਇਆ, ਤੁਸੀਂ ਵੀ ਸੁਣੋ ਐੱਸਐੱਸਪੀ ਫ਼ਾਜ਼ਿਲਕਾ ਵਰਿੰਦਰ ਸਿੰਘ ਬਰਾੜ ਹੋਰਾਂ ਦੀ ਗੱਲਬਾਤ।
ਵਿਜ਼ਿਟ ਕੀਤੀ ਗਈ ਹੈ, ਢਾਬਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਮਕਸਦ ਹੈ?
ਇਹ ਵੈਸੇ ਆਲ ਓਵਰ ਸਾਰੇ ਸਟੇਟ 'ਚ ਡੀਜੀਪੀ ਸਰ ਦੀ ਇੰਸਟਰਕਸ਼ਨਸ ਹੈਗੀਆਂ ਨੇ। ਆਲ ਓਵਰ ਸਟੇਟ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸੇ ਸਬੰਧ 'ਚ ਜਿਹੜਾ ਅੱਜ ਸਾਰੇ ਜਿੰਨੇ ਆਪਣੇ ਹੋਟਲ, ਢਾਬੇ ਤੇ ਸਪਾਜ਼ ਹੈਗੇ ਆ, ਹੁੱਕਾ ਬਾਰ ਹੈਗੇ ਆ, ਇਹ ਸਾਰਿਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਕਾਫੀ ਲੋਕਾਂ ਤੋਂ ਵੀ ਫੀਡਬੈਕ ਤੇ ਹੋਰ ਵੀ ਆ ਰਹੀ ਹੈ ਕਿ ਜਿਹੜੇ ਇਹ ਕੁਛ ਇਸ ਦੀ ਆੜ 'ਚ ਨਸ਼ਾ ਵਗੈਰਾ ਸਪਲਾਈ ਕਰਦੇ ਆ ਤੇ ਜਿਹੜਾ ਕਿ ਆਮ ਪਬਲਿਕ ਨੂੰ ਪਤਾ ਨਹੀਂ ਲੱਗਦਾ, ਸ਼ੋਅ ਨਹੀਂ ਹੋਣ ਦਿੰਦਾ। ਸੋ ਇਸੇ ਕਰਕੇ ਅੱਜ ਇਹ ਮੁਹਿੰਮ ਚਲਾਈ ਹੈ। ਇਹ ਸਾਰੇ ਸਾਡੇ ਫ਼ਾਜ਼ਿਲਕਾ ਡਿਸਟ੍ਰਿਕਟ ਚੱਲ ਰਹੀ ਹੈ, ਆਲ ਓਵਰ ਸਟੇਟ ਵੀ ਚੱਲ ਰਹੀ ਹੈ ਤੇ ਅਸੀਂ ਇਹਦੇ ਜਿਹੜਾ ਸੀਰੀਅਸਲੀ ਜਿਹੜਾ ਹੈਗਾ ਪਾਰਟੀਆਂ ਬਣਾ ਕੇ ਤੇ ਹਰ ਇੱਕ ਪਾਰਟੀ ਦੇ ਇੰਚਾਰਜ ਸਾਡੇ ਡੀਐਸਪੀ ਸਾਹਿਬਾਨ ਹਨ, ਨਾਲ ਟੀਮ ਦਿੱਤੀ ਗਈ ਹੈ ਤੇ ਅਸੀਂ ਸਾਰੇ ਜਿਹੜੇ ਹੋਟਲ, ਸਪਾ, ਹੁੱਕਾ ਬਾਰ ਹੋ ਗਏ ਤੇ ਤੁਹਾਡੇ ਢਾਬੇ, ਜਿੱਥੇ ਸਾਨੂੰ ਰਿਪੋਰਟਸ ਵੀ ਮਿਲੀਆਂ ਵੀ ਕਿਤੇ ਕੰਮ ਚੱਲ ਰਿਹਾ, ਉੱਥੇ ਸਾਰੇ ਚੈਕਿੰਗ ਚੱਲ ਰਹੀ ਹੈ ਤੇ ਇਹ ਚੈਕਿੰਗ ਸ਼ਾਮ ਤੱਕ ਚੱਲਣੀ ਹੈ। ਉਸ ਤੋਂ ਬਾਅਦ ਫਿਰ ਜੋ ਵੀ ਅੱਗੇ ਜਿਹੜਾ ਹੈਗਾ ਇਹਦਾ ਰਿਜ਼ਲਟ ਆਊਗਾ, ਉਹ ਜ਼ਰੂਰ ਦੱਸਿਆ ਜਾਊਗਾ। ਬਟ ਸਾਡਾ ਮੇਨ ਮਕਸਦ ਜਿਹੜਾ ਇਹਦਾ ਇਹੀ ਹੈ ਕਿ ਜਿਹੜਾ ਨਸ਼ੇ ਨੂੰ ਆਪਾਂ ਬੰਦ ਕਰ ਸਕੀਏ ਤੇ ਜਿੰਨੇ ਵੀ ਆਪਾਂ ਨਸ਼ੇ ਦੇ ਆੜ 'ਚ ਚੱਲ ਰਹੀਆਂ ਨੇ, ਚਾਹੇ ਉਹ ਇੱਕ ਢਾਬਾ ਹੀ ਆ, ਬੰਦਾ ਆਪਦੀ ਰੋਜੀ ਰੋਟੀ ਕਮਾ ਰਿਹਾ, ਨੋ ਡਾਊਟ ਢਾਬਾ ਹੈਗਾ, ਉਹਨੇ ਕਮਾਈ ਕਰਨੀ, ਉਹਦੇ ਕਮਾਈ ਦਾ ਸਾਧਨ ਆ। ਉਸ ਕਮਾਈ ਦੇ ਸਾਧਨ ਤੇ ਅਸੀਂ ਬ੍ਰੇਕ ਨਹੀਂ ਲਾ ਸਕਦੇ, ਪਰ ਜੇ ਉਸ ਦੀ ਆੜ 'ਚ ਗਲਤ ਕੰਮ ਕਰੂਗਾ ਤਾਂ ਫਿਰ ਜਿਹੜਾ ਹੈਗਾ ਉਹ ਬਖਸ਼ਿਆ ਨਹੀਂ ਜਾਊਗਾ।
ਹਦਾਇਤਾਂ ਕਿਸ ਤਰ੍ਹਾਂ ਦੀਆਂ ਜਾਰੀ ਕੀਤੀਆਂ?
ਹਦਾਇਤਾਂ ਇਹਨਾਂ ਨੂੰ ਬੜੀ ਕਲੀਅਰ ਕੱਟ ਹੈ। ਇੱਕ ਤਾਂ ਇਹ ਕਹਤਾ ਹੈਗਾ ਕਿ ਟਾਈਮਿੰਗ ਹੋਣਾ ਹੈਗਾ, ਜੋ ਟਾਈਮਿੰਗ ਹੈ ਉਹ ਸਾਰਿਆਂ ਲਈ ਇੱਕ ਟਾਈਮਿੰਗ ਹੋਊਗਾ, ਉਸ ਸਮੇਂ ਤੁਹਾਡਾ ਢਾਬਾ ਬੰਦ ਹੋ ਜਾਊਗਾ। ਜੇ ਤੁਸੀਂ ਐਂ ਹੀ ਦੇਰ ਰਾਤ ਤੱਕ ਖੋਲੋਗੇ ਤਾਂ ਤੁਸੀਂ ਕ੍ਰਾਈਮ ਨੂੰ ਇਨਵਾਈਟ ਕਰ ਰਹੇ ਹੋ। ਸੋ ਉਹ ਬੜੀਆਂ ਸਟ੍ਰਿਕਟ ਇੰਸਟਰਕਸ਼ਨਸ ਕਰਤੀਆਂ ਹੈਗੀਆਂ, ਇਹਨਾਂ ਨੂੰ ਦੱਸਤਾ ਹੈਗਾ ਕਿ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਤੁਸੀਂ ਕਰਨਾ।
ਸਰ, ਜੰਮੂ ਕਸ਼ਮੀਰ ਦੇ ਅੰਦਰ ਆਤੰਕੀ ਹਮਲਾ ਹੋਇਆ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਅਲਰਟ ਜਾਰੀ ਹੋਇਆ, ਕਿਸ ਤਰ੍ਹਾਂ ਦੀ ਜਿਹੜੀ ਹੈ ਬਾਰਡਰ ਤੇ ਪੋਜੀਸ਼ਨ ਹੈ?
ਦੇਖੋ, ਬੀਇੰਗ ਅ ਬਾਰਡਰ ਡਿਸਟ੍ਰਿਕਟ, ਜੰਮੂ ਦਾ ਜਿਹੜਾ ਇਨਸੀਡੈਂਟ ਹੋਇਆ ਬੜਾ ਮੰਦਭਾਗਾ ਹੋਇਆ। ਅਸੀਂ as a second line of defence ਨੂੰ ਚੈੱਕ ਕਰਦੇ ਹਾਂ। ਸਾਡੇ ਆਲਰੇਡੀ ਤੁਹਾਨੂੰ